ਦਕੋ ਜਿ세 ਕੁਛ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀ ਐਸ ਕਾ ਕੇ ਸਾਰੇ ਲੋਕ ਚਗਨੇ ਆਂ ਹੀ ਆਜਾ ਦੋ ਚੋਰ ਫੜਿਆ ਮੋਟਰਸਾਈਕਲ ਚੋਰੀ ਕਰਦੇ ਮੜੀ ਜਦੋ ਜਾ ਕੇ ਕਹੇ ਪਿਆਰ ਆਣਾ ਫੜਿਆ ਤੇ ਫੜ ਕੇ ਆਉਣਾ ਪੁਲਿਸ ਨੂੰ ਆਪਾਂ ਦੇ ਲੱਗਿਆ ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਕੋਈ ਚਾਬੀ ਆ ਚੋਰ ਚਾਬੀ ਆ ਰੰਗਿਆ ਫੜਿਆ ਲੋਕਾਂ ਨੇ ਇਹ ਕਹਿੰਦਾ ਚਾਬੀ ਸਾਹਿਬ ਨੂੰ ਦੇਤੀ ਆ ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਪੀਆਂ ਲਾ ਲਈ ਮੋਟਰਸਾਈਕਲ ਨੂੰ ਲਾਗੀ ਲੈ ਕੇ ਚੱਲ ਜਣਾਇ ਕਿੰਨੇ ਦੇਖਿਆ ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ ਪੰਜ ਛੇ ਦੁਕਾਨਦਾਰ ਜਿਹੜੇ ਵੇਖਿਆ ਵਾ ਇਹਨਾਂ ਨੂੰ ਗੱਲ ਦੇ ਦਿਆ ਬਾਅਦ ਇੱਕ ਬੜਿਆ ਚਵਾਦੇ ਮੰਦ ਲਾ ਕੇ ਦੂਜਾ ਭੱਜ ਗਿਆ ਮਾਵੜੇ ਚੋਂ ਹੀ ਭੱਜ ਗਿਆ ਹਾਂਜੀ ਇਹ ਆਪਣੇ ਆਂ ਦੱਸ ਲੈ ਕਿ ਆਪਾਂ ਧਾਰੀ ਵਾਲਾ ਕੇ ਕਲੀਅਰ ਕਰਾ ਪਿੰਡ ਉੱਥੋਂ ਦੇ ਆ ਠੀਕ ਹੈ ਜੀ ਅੱਜ ਪੁੱਛਣੇ ਵਾਲੇ ਕਰਤਾ ਉਹ ਆ ਕੇ ਪੁੱਛੋ ਫਿਰ ਕਰਾਂਗੇ ਆ ਮਿਲੀ ਹੈ ਕਿ ਬਜ਼ਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦਿਆਂ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਅਗਲੀ ਜੋ ਕਾਰਵਾਈ ਬੰਦੀ ਕਰਾਂਗੇ ਦੇਖੋ ਕਿਸੇ ਕੁਛ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀ ਇਸ ਕਾਰਨ ਸਾਰੇ ਲੋਕ ਚੰਗੇ ਆਈ ਆਜਾ ਦੋ ਚੋਰ ਫੜਿਆ ਮੋਟਰਸਾਈਕਲ ਚੋਰੀ ਕਰਦੇ ਬੜੀ ਜਦੋਜਾ ਕਕੇ ਪੁਲਿਸ ਆਣਾ ਫੜਿਆ ਜੇ ਫੜ ਕੇ ਆਉਣਾ ਪੁਲਿਸ ਨੂੰ ਆਪਾਂ ਦੇ ਲੱਗਿਆ ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਕੋਈ ਚਾਬੀ ਆ ਚੋਰ ਚਾਬੀ ਆ ਰੰਗਿਆ ਫੜਿਆ ਲੋਕਾਂ ਨੇ ਇਹ ਕਹਿੰਦਾ ਚਾਬੀ ਸਾਹਬ ਨੂੰ ਦੇਤੀ ਆ ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਂਦੀ ਮੋਟਰਸਾਈਕਲ ਨੂੰ ਲਾਗੀ ਲੈ ਕੇ ਚੱਲ ਜਣਾ ਕਿੰਨੇ ਦੇਖਿਆ ਕਰ ਰਹੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ ਪੰਜ ਛੇ ਦੁਕਾਨਦਾਰ ਜਿਹੜੇ ਵੇਖਿਆ ਵਾ ਇਹਨਾਂ ਨੂੰ ਗੱਲ ਦੇਦਿਆਂ ਬਾਅਦ ਇੱਕ ਫੜਿਆ ਚਵਾਦੇ ਮੰਦ ਲਾ ਕੇ ਦੂਜਾ ਭੱਜ ਗਿਆ ਮਾਵੜੇ ਚੋਂ ਹੀ ਫੜਿਆ ਹਾਂਜੀ ਇਹ ਆਪਣੇ ਆਂ ਦੱਸ ਲੈ ਕੇ ਆਪਾਂ ਧਾਰੀ ਵਾਲਾ ਕੇ ਕਲੀਅਰ ਕਰਾ ਪਿੰਡ ਉਥੋਂ ਦੇ ਆ ਠੀਕ ਹੈ ਜੀ ਅੱਜ ਪੁੱਛਣ ਵਾਲੇ ਕਰਤਾ ਅੱਗੇ ਪੁੱਛਤ ਪੁੱਛ ਕਰਨੀ ਦਾ ਮਿਲੀ ਹੈ ਕਿ ਪੁਜਾਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫੜੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦੇ ਆ ਫੜੇ ਨੇ ਤੇ ਇਹਨਾਂ ਨੂੰ ਥਾਣੇ ਲੈ ਚਲੇ ਆ ਤੇ ਇਹਨਾਂ ਨੂੰ ਵੈਰੀਫਾਈ ਕਰਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਕਿਉਂ ਕਾਰਵਾਈ ਬੰਦੀ ਕਰਾਂਗੇ ਦੇਖੋ ਪਿਛੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਚੋਰੀਆਂ ਬੜੀਆਂ ਵਾਰਦਾਤਾਂ ਹੋਣੀਆਂ ਮੋਟਰਸਾਈਕਲਾਂ ਦੀਆਂ ਇਸ ਕਰਕੇ سارے ਲੋਕ ਚੱਕਨੇ ਆ ਆਜਾ ਦੋ ਚੋਰ ਫੜਿਆ ਮੋਟਰਸਾਈਕਲ ਚੋਰੀ ਕਰਦੇ ਮੜੀ ਜਦੋਂ ਜਾ ਕੇ ਕਿ ਬੁਝਾ ਰਹੇ ਨਾ ਫੜਿਆ ਤੇ ਫੜ ਕੇ ਆਉਣਾ ਪੁਲਿਸ ਨੂੰ ਆਪਾਂ ਦੇ ਲੱਗਿਆ ਬਾਕੀ ਆ ਕੇ ਪੁਲਿਸ ਕਾਰਵਾਈ ਕਰਕੇ ਆਪਣਾ ਕੋਈ ਚਾਪੀ ਆ ਚੋਰ ਚਾਪੀ ਆ ਰੰਗੇ ਹੱਥ ਫੜਿਆ ਲੋਕਾਂ ਨੇ ਇਹ ਕਹਿੰਦਾ ਚਾਪੀ ਸਾਹਿਬ ਨੂੰ ਦੇਤੀ ਆ ਬਾਕੀ ਇਹਨਾਂ ਨੇ ਜੇ ਟਰਾਈ ਕਰਦੇ ਵੇ ਚਾਬੀਆਂ ਲਾਣ ਦੀ ਮੋਟਰਸਾਈਕਲ ਨੂੰ ਲਾਗੀ ਲੈ ਕੇ ਚੱਲ ਜਣਾ ਕਿੰਨੇ ਦੇਖਿਆ ਸਾਰੇ ਜਿਹੜੇ ਦੁਕਾਨਾਂ ਵਾਲੇ ਸਾਰੇ ਆ ਪੰਜ ਛੇ ਦੁਕਾਨਦਾਰ ਜਿਹੜਾ ਵੇਖਿਆ ਵਾ ਇਹਨਾਂ ਨੂੰ ਗੱਲ ਦੇਦੇ ਆ ਬਾਅਦ ਤੋ ਇੱਕ ਫੜਿਆ ਸਵਾਦ ਮੰਦ ਲਾ ਕੇ ਦੂਜਾ ਭੱਜ ਗਿਆ ਮਾਵੜੇ ਚੋਂ ਫੜਿਆ ਹਾਂਜੀ ਇਹ ਆਪਣੇ ਆਂ ਦੱਸ ਲੈ ਕਿ ਆਪਾਂ ਧਾਰੀ ਵਾਲਾ ਕੇ ਕਲੀਅਰ ਕਲਾ ਪਿੰਡ ਉਥੋਂ ਦੇ ਆ ਠੀਕ ਆ ਜੀ ਅੱਜ ਪੁੱਛਣ ਵਾਲੇ ਕਰਤਾ ਉਹ ਆ ਕੇ ਪੁੱਛਤ ਪੁੱਛ ਕਰਨਗੇ ਤਾਂ ਮਿਲੀ ਹੈ ਕਿ ਪਿਆਰ ਵਾਲਿਆਂ ਨੇ ਮੋਟਰਸਾਈਕਲ ਦੋ ਚੋਰ ਫਰੇ ਨੇ ਤੇ ਮੋਟਰਸਾਈਕਲ ਨੂੰ ਚਾਬੀ ਲਾਂਦੇ ਆ ਫਰੇ देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप